ਜਿਸ ਇੱਕ ਮਿਸਟਰੀ ਨੇ ਪੂਰੇ ਦੇਸ਼ ਦਾ ਦਿਮਾਗ ਘੁਮਾ ਰੱਖਿਆ ਸੀ, ਪਿਛਲੇ 16 ਦਿਨਾਂ ਤੋਂ ਇਹ ਇੰਡੀਆ ਦੇ ਨਿਊਜ਼ ਚੈਨਲ ਦੇ ਉੱਤੇ ਛਾਈ ਹੋਈ ਸੀ ਤੇ ਜਿਸ ਲੜਕੀ ਦੇ ਲਈ ਲੋਕਾਂ ਦੁਆਰਾ ਦੁਆਵਾਂ ਕੀਤੀਆਂ ਜਾ ਰਹੀਆਂ ਸੀ ਕਿ ਉਹ ਸਹੀ ਸਲਾਮਤ ਘਰ ਪਰਤ ਆਵੇ, ਕਿਉਂਕਿ ਉਸ ਦੇ ਪਤੀ ਦੀ ਇੱਕ ਹਫ਼ਤਾ ਪਹਿਲਾਂ ਖਾਈ ਦੇ ਵਿੱਚੋਂ ਲਾਸ਼ ਮਿਲੀ ਸੀ ਤੇ ਉਸ ਦਾ ਕਤਲ ਕੀਤਾ ਗਿਆ ਸੀ, ਜਿਹਦਾ ਨਾਮ ਸੀ ਰਾਜਾ raghuvanshi ਤੇ ਉਸ ਦੀ ਪਤਨੀ ਦਾ ਨਾਮ ਸੀ Sonam raghuvanshi। ਤੇ ਹਾਲ ਹੀ ਦੇ ਵਿੱਚ ਪੁਲਿਸ ਵੱਲੋਂ ਸੋਨਮ ਨੂੰ ਅਰੈਸਟ ਕਰ ਲਿਆ ਗਿਆ ਤੇ ਮੇਘਾਲਿਆ ਪੁਲਿਸ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਉਸਦੇ ਪਤੀ ਜਾਣੀ ਰਾਜਾ raghuvanshi ਦੀ ਹੱਤਿਆ ਦੇ ਵਿੱਚ Sonam raghuvanshi ਦਾ ਹੀ ਹੱਥ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਕਿ ਸੋਨਮ ਨੇ ਅਜਿਹਾ ਕੀਤਾ ਹੀ ਕਿਉਂ? ਰਾਜਾ raghuvanshi ਤੇ ਸੋਨਮ ਦਾ ਵਿਆਹ 11 ਮਈ ਨੂੰ ਇੰਦੌਰ ਦੇ ਵਿੱਚ ਹੁੰਦਾ, ਪਰਿਵਾਰ ਖੁਸ਼ ਸੀ। 20 ਮਈ ਨੂੰ ਦੋਨੇ ਸ਼ਿਲਾਂਗ ਹਨੀਮੂਨ ਦੇ ਲਈ ਰਵਾਨਾ ਹੁੰਦੇ ਨੇ ਤੇ 22 ਮਈ ਨੂੰ ਇਹ ਕਪਲ ਨੌਗੇਹਾਟ ਪਿੰਡ ਦੇ ਸ਼ਿਪਾਂਗ ਹੋਮ ਸਟੇ ਦੇ ਵਿੱਚ ਰੁਕਦਾ। ਅਗਲੇ ਦਿਨ 6 ਵਜੇ ਦੋਨੋਂ ਉੱਥੋਂ ਚੈੱਕ ਆਊਟ ਕਰਦੇ ਨੇ ਤੇ ਫਿਰ ਦੋਨਾਂ ਦੇ ਮੋਬਾਈਲ ਫੋਨ ਅਚਾਨਕ ਹੀ ਬੰਦ ਹੋ ਜਾਂਦੇ ਨੇ। 24 ਮਈ ਨੂੰ ਮਵਾਲਖਿਆਤ ਦੇ ਕਰੀਬ 25 ਕਿਲੋਮੀਟਰ ਦੂਰ ਔਲਸਾ ਹਿਲਸ ਦੀ ਪਾਰਕਿੰਗ ਦੇ ਵਿੱਚੋਂ ਉਹਨਾਂ ਦੁਆਰਾ ਰੈਂਟ ਤੇ ਲੈਤੀ ਹੋਈ ਸਕੂਟੀ ਲਾਵਾਰਸ ਹਾਲਤ ਦੇ ਵਿੱਚ ਮਿਲਦੀ ਹੈ ਤੇ ਫਿਰ ਦੋਨਾਂ ਦਾ ਸਮਾਨ ਵੀ ਜੰਗਲ ਦੇ ਵਿੱਚ ਲਾਵਾਰਸ ਮਿਲਦਾ ਤੇ 2 ਜੂਨ ਨੂੰ ਰਾਜਾ ਦੀ ਲਾਸ਼ ਇੱਕ ਝਰਨੇ ਦੇ ਕੋਲ ਇੱਕ ਡੂੰਘੀ ਖਾਈ ਦੇ ਵਿੱਚ ਮਿਲਦੀ ਹੈ। ਉਸ ਦੀ ਲਾਸ਼ ਮੌਤ ਤੋਂ 10 ਦਿਨ ਬਾਅਦ ਮਿਲੀ ਸੀ, ਸੋ ਪਹਿਚਾਨਣ ਦੇ ਲਾਇਕ ਬਿਲਕੁਲ ਵੀ ਨਹੀਂ ਸੀ, ਪਰ ਹੱਥ ਤੇ ਬਣੇ ਹੋਏ ਟੈਟੂ ਦੇ ਚੱਲਦਿਆਂ ਉਸ ਦੀ ਪਹਿਚਾਣ ਹੋ ਜਾਂਦੀ ਹੈ। ਪੁਲਿਸ ਵੱਲੋਂ ਇਸ ਤੋਂ ਬਾਅਦ ਇੱਕ ਪਾਸੇ ਤਾਂ ਰਾਜਾ raghuvanshi ਦੇ ਕਾਤਲਾਂ ਦੀ ਤਲਾਸ਼ ਕੀਤੀ ਜਾ ਰਹੀ ਸੀ ਤਾਂ ਦੂਜੇ ਪਾਸੇ ਸੋਨਮ ਨੂੰ ਵੀ ਤਲਾਸ਼ਿਆ ਜਾ ਰਿਹਾ ਸੀ। ਇੱਕ ਐਂਗਲ ਇਹ ਵੀ ਆਇਆ ਕਿ ਸ਼ਾਇਦ ਰਾਜਾ ਦੇ ਕਤਲ ਤੇ ਸੋਨਮ ਦੇ ਗਾਇਬ ਹੋਣ ਦੇ ਪਿੱਛੇ ਕਿਸੇ ਗੈਂਗ ਦਾ ਹੱਥ ਹੋ ਸਕਦਾ ਤੇ ਮਾਮਲਾ ਲੁੱਟਪਾਟ ਨਾਲ ਵੀ ਜੋੜਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ। ਪਰ ਜਿਸ ਜਗ੍ਹਾ ਦੇ ਉੱਤੇ ਰਾਜਾ ਦੀ ਲਾਸ਼ ਮਿਲੀ, ਉਸ ਜਗ੍ਹਾ ਦੇ ਉੱਤੇ ਪੁਲਿਸ ਨੂੰ ਇੱਕ ਚਾਕੂ, ਮੋਬਾਈਲ ਦੀ ਟੁੱਟੀ ਸਕਰੀਨ, ਸਫੇਦ ਟੀ-ਸ਼ਰਟ ਤੇ ਪੈਂਟਰਾ ਟੈਬਲੇਟਸ ਵੀ ਮਿਲਦੀਆਂ ਨੇ। ਤੇ ਇਸੇ ਦੌਰਾਨ 22 ਮਈ ਨੂੰ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਉਂਦਾ ਤੇ ਜੋ ਸਫੇਦ ਟੀ-ਸ਼ਰਟ ਰਾਜਾ ਦੀ ਲਾਸ਼ ਕੋਲ ਪੁਲਿਸ ਨੂੰ ਮਿਲੀ ਸੀ, ਇਸ ਸੀਸੀਟੀਵੀ ਦੇ ਵਿੱਚ ਸੇਮ ਟੀ-ਸ਼ਰਟ ਸੋਨਮ ਦੇ ਦੁਆਰਾ ਵੀ ਪਹਿਨੀ ਹੋਈ ਸੀ। ਦੂਸਰੀ ਚੀਜ਼, ਜੋ ਗਾਈਡ ਇਹਨਾਂ ਦੇ ਨਾਲ ਗਿਆ ਸੀ ਉਸ ਵੱਲੋਂ ਇੱਕ ਖੁਲਾਸਾ ਕੀਤਾ ਗਿਆ ਕਿ ਇਹਨਾਂ ਦੇ ਨਾਲ ਤਿੰਨ ਹੋਰ ਲੋਕ ਮੌਜੂਦ ਸੀ ਤੇ ਹੁਣ ਇਹ ਖੁਲਾਸਾ ਹੋ ਰਿਹਾ ਕਿ ਇਹ ਤਿੰਨੋਂ ਵਿਸ਼ਾਲ ਚੌਹਾਨ, ਆਕਾਸ਼ ਰਾਜਪੂਤ ਤੇ ਰਾਜ ਕੁਸ਼ਵਾਹਾ ਸੀ। ਇਹ ਨਹੀਂ, ਜਦੋਂ ਸੋਨਮ ਨੇ ਆਖਰੀ ਵਾਰ ਇੱਕ ਕੈਫੇ ਦੇ ਵਿੱਚੋਂ ਆਪਦੀ ਸੱਸ ਨੂੰ ਫੋਨ ਕੀਤਾ ਸੀ ਤਾਂ ਬੈਕਗ੍ਰਾਉਂਡ ਦੇ ਵਿੱਚ ਕਿਤੇ ਵੀ ਰਾਜਾ ਦੀ ਆਵਾਜ਼ ਸੁਣਾਈ ਨਹੀਂ ਸੀ ਦੇ ਰਹੀ। ਇਸ ਤੋਂ ਬਾਅਦ ਅੱਜ ਜਾਣੀ 9 ਜੂਨ ਦੀ ਸਵੇਰ 3 ਤੋਂ 4 ਵਜੇ ਦੇ ਵਿਚਕਾਰ ਇੱਕ ਲੜਕੀ ਬੁਰੀ ਹਾਲਤ ਦੇ ਵਿੱਚ ਇੱਕ ਢਾਬੇ ਤੇ ਪਹੁੰਚਦੀ ਹੈ। ਰੋਂਦੀ ਹੋਈ ਢਾਬਾ ਮਾਲਕ ਨੂੰ ਫੋਨ ਕਰਨ ਦੇ ਲਈ ਕਹਿੰਦੀ ਹੈ ਕਿ ਮੈਂ ਇੱਕ ਫੋਨ ਕਰਨਾ। ਉਹਨਾਂ ਵੱਲੋਂ ਉਸ ਨੂੰ ਫੋਨ ਦਿੱਤਾ ਜਾਂਦਾ, ਉਸ ਦੇ ਵੱਲੋਂ ਫੋਨ ਸੋਨਮ ਦੇ ਪਰਿਵਾਰ ਨੂੰ ਕੀਤਾ ਜਾਂਦਾ। ਸੋਨਮ ਦੇ ਪਰਿਵਾਰ ਵੱਲੋਂ ਤੁਰੰਤ ਹੀ ਫੋਨ ਪੁਲਿਸ ਨੂੰ ਕਰ ਦਿੱਤਾ ਜਾਂਦਾ ਤੇ ਫਿਰ ਕੁਝ ਹੀ ਸਮੇਂ ਦੇ ਬਾਅਦ ਪੁਲਿਸ ਉੱਥੇ ਪਹੁੰਚ ਚੁੱਕੀ ਸੀ। ਉਸ ਲੜਕੀ ਨੂੰ ਉੱਥੋਂ ਲੈ ਜਾਂਦੀ ਹੈ। ਢਾਬੇ ਵਾਲਿਆਂ ਦੇ ਮੁਤਾਬਕ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਇੰਦੌਰ ਵਾਲੀ ਸੋਨਮ ਸੀ। ਇਸ ਤੋਂ ਬਾਅਦ ਸੋਨਮ ਨੂੰ ਇੱਕ ਸਟਾਪ ਸੈਂਟਰ ਦੇ ਵਿੱਚ ਮੈਡੀਕਲ ਜਾਂਚ ਦੇ ਲਈ ਰੱਖਿਆ ਜਾਂਦਾ। ਮੈਡੀਕਲ ਜਾਂਚ ਦੇ ਵਿੱਚ ਵੀ ਇਹ ਕਨਫਰਮ ਹੋ ਜਾਂਦਾ ਕਿ ਸੋਨਮ ਦੇ ਸਰੀਰ ਦੇ ਉੱਪਰ ਕਿਸੇ ਪ੍ਰਕਾਰ ਦੀ ਕੋਈ ਵੀ ਸੱਟ ਜਾਂ ਖਰੋਚ ਦਾ ਨਿਸ਼ਾਨ ਮੌਜੂਦ ਨਹੀਂ ਆ। ਜੋ ਤਿੰਨ ਆਰੋਪੀ ਫੜੇ ਗਏ ਨੇ ਉਹਨਾਂ ਚੋਂ ਇੱਕ ਆ ਰਾਜ ਕੁਸ਼ਵਾਹਾ ਤੇ ਮੰਨਿਆ ਜਾ ਰਿਹਾ ਹੈ ਕਿ ਇਹ ਬੰਦਾ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਸੀ।
ਇਸ ਤੋਂ ਵੀ ਅਜੀਬ ਗੱਲ ਕਿ ਰਾਜਾ raghuwanshi ਦੇ ਕਤਲ ਦੀ ਸੁਪਾਰੀ ਕਿਸੇ ਹੋਰ ਨੇ ਨਹੀਂ ਬਲਕਿ ਖੁਦ ਸੋਨਮ ਨੇ ਦਿੱਤੀ ਸੀ, ਯਾਨੀ ਕਿ 20-25 ਦਿਨ ਪੁਰਾਣੀ ਉਸ ਦੀ ਨਵੀਂ ਨਵੇਲੀ ਪਤਨੀ ਨੇ। ਸੋਨਮ ਨੂੰ ਇਸ ਤੋਂ ਬਾਅਦ ਹੁਣ ਮੇਘਾਲਿਆ ਪੁਲਿਸ ਲੈ ਕੇ ਜਾਊਗੀ ਤੇ ਜੋ ਕਹਾਣੀ ਸਾਹਮਣੇ ਆਈ ਹੈ ਉਸ ਮੁਤਾਬਕ 11 ਮਈ ਨੂੰ ਦੋਨਾਂ ਦਾ ਵਿਆਹ ਹੁੰਦਾ, ਫਿਰ 14 ਤਰੀਕ ਨੂੰ ਉਹ ਸਸੁਰਾਲ ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਹੀ ਸੋਨਮ ਵੱਲੋਂ ਰਾਜਾ ਨੂੰ ਕਿਹਾ ਜਾਂਦਾ ਕਿ ਆਪਾਂ ਘੁੰਮਣ ਚੱਲੀਏ, ਪਰ ਘਰ ਵਾਲਿਆਂ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ। ਪਰ ਫਿਰ ਸੋਨਮ ਵੱਲੋਂ ਕਿਹਾ ਜਾਂਦਾ ਰਾਜਾ ਨੂੰ ਕਿ ਮੈਂ ਤਾਂ ਟਿਕਟਾਂ ਵੀ ਬੁੱਕ ਕਰਵਾ ਲਈਆਂ ਨੇ। ਅਸਲ ਦੇ ਵਿੱਚ ਇਹ ਟਿਕਟ ਹੀ ਸਾਜ਼ਿਸ਼ ਦੀ ਪਹਿਲੀ ਕੜੀ ਸੀ। ਉਸ ਦੇ ਵੱਲੋਂ ਆਪਦੇ ਇੱਕ ਦੋਸਤ ਰਾਜ ਕੁਸ਼ਵਾਹਾ ਨਾਲ ਇਹ ਪਲਾਨ ਬਣਾਇਆ ਸੀ ਤੇ ਇਸ ਦੀ ਸ਼ੁਰੂਆਤ ਵੀ ਮੇਘਾਲਿਆ ਤੋਂ ਹੋਣੀ ਸੀ। ਇਹਨਾਂ ਦੋਨਾਂ ਵੱਲੋਂ ਮਿਲ ਕੇ ਰਾਜਾ ਦੀ ਸੁਪਾਰੀ ਦਿੱਤੀ ਗਈ। ਮਤਲਬ ਵਿਆਹ ਤੋਂ 9 ਦਿਨ ਦੇ ਅੰਦਰ ਅੰਦਰ ਹੀ ਪਤਨੀ ਵੱਲੋਂ ਆਪਦੇ ਪਤੀ ਦੀ ਸੁਪਾਰੀ ਦੇ ਦਿੱਤੀ ਜਾਂਦੀ ਹੈ ਤੇ ਸੁਪਾਰੀ ਕਿਲਰ ਵੀ ਮੇਘਾਲਿਆ ਦੇ ਵਿੱਚ ਹੀ ਮੌਜੂਦ ਸੀ। ਇਸ ਦਾ ਖੁਲਾਸਾ ਖੁਦ ਉਹਨਾਂ ਦੇ ਗਾਈਡ ਦੇ ਵੱਲੋਂ ਕੀਤਾ ਗਿਆ ਕਿ ਇੱਕ ਦਿਨ ਜਦੋਂ ਅਸੀਂ ਚੜ੍ਹਾਈ ਕਰ ਰਹੇ ਸੀ ਕਿਸੇ ਪਹਾੜੀ ਦੇ ਉੱਪਰ, ਉਸ ਦੇ ਰਾਜਾ ਦੇ ਨਾਲ ਤਿੰਨ ਲੋਕ ਹੋਰ ਵੀ ਮੌਜੂਦ ਸੀ। ਉਹ ਰਾਜਾ ਤੋਂ ਥੋੜਾ ਜਿਹਾ ਪਿੱਛੇ ਰਹਿ ਕੇ ਕੋਈ ਨਾ ਕੋਈ ਗੱਲਬਾਤ ਕਰ ਰਹੇ ਸੀ, ਪਰ ਮੈਨੂੰ ਹਿੰਦੀ ਸਮਝ ਨਹੀਂ ਆਉਂਦੀ, ਇਸ ਵਜ੍ਹਾ ਦੇ ਕਾਰਨ ਮੈਨੂੰ ਨਹੀਂ ਪਤਾ ਕਿ ਉਹ ਗੱਲਬਾਤ ਕੀ ਕਰ ਰਹੇ ਸੀ। ਇਸ ਤੋਂ ਬਾਅਦ 23 ਮਈ ਨੂੰ ਰਾਜਾ ਨੂੰ ਮਾਰ ਦਿੱਤਾ ਜਾਂਦਾ ਤੇ ਲਾਸ਼ ਖਾਈ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ, ਜੋ 10 ਦਿਨ ਬਾਅਦ ਮਿਲਦੀ ਹੈ ਤੇ ਫਿਰ ਸੋਨਮ 23 ਤੋਂ ਗਾਇਬ ਹੋ ਜਾਂਦੀ ਹੈ ਤੇ ਅੱਜ 9 ਜੂਨ ਨੂੰ ਮਿਲਦੀ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਸੋਨਮ ਦੇ ਵੱਲੋਂ ਉਸ ਨੂੰ ਮਾਰਿਆ ਕਿਉਂ ਜਾਂਦਾ ਹੈ। ਦਰਅਸਲ ਸੋਨਮ ਦੇ ਪਿਤਾ ਦਾ ਪਲਾਈਵੁੱਡ ਦਾ ਕੰਮ ਸੀ, ਪਰ ਇਸ ਦੇ ਚੱਲਦਿਆਂ ਉਸ ਨੂੰ ਪੈਰਾਲਾਈਜ਼ ਹੋ ਚੁੱਕਿਆ ਸੀ ਤਾਂ ਸੋਨਮ ਨੇ ਆਪਦੇ ਪਿਤਾ ਦੇ ਇਸ ਕੰਮ ਨੂੰ ਸਾਂਭ ਲਿਆ ਤੇ ਇਸੇ ਫੈਕਟਰੀ ਦੇ ਵਿੱਚ ਇੱਕ ਮੈਨੇਜਰ ਸੀ, ਨਾਮ ਸੀ ਰਾਜ ਕੁਸ਼ਵਾਹਾ, ਤੇ ਦੋਨਾਂ 'ਚ ਦੋਸਤੀ ਵੀ ਹੋ ਜਾਂਦੀ ਹੈ। ਪਰ ਜਦੋਂ ਉਸ ਦਾ ਰਾਜਾ raghuwanshi ਦੇ ਨਾਲ ਵਿਆਹ ਹੋਇਆ ਤਾਂ ਸ਼ਾਇਦ ਵਿਆਹ ਤੋਂ ਸੋਨਮ ਬਿਲਕੁਲ ਵੀ ਖੁਸ਼ ਨਹੀਂ ਸੀ, ਪਰ ਜੇਕਰ ਉਹ ਖੁਸ਼ ਨਹੀਂ ਸੀ ਤਾਂ ਉਸੇ ਵਕਤ ਹੀ ਮਨਾ ਕਰ ਸਕਦੀ ਸੀ, ਪਰ ਕਿਤੇ ਨਾ ਕਿਤੇ ਸੋਨਮ ਇਸ ਵਿਆਹ ਦੇ ਖਿਲਾਫ ਵੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਆਪਣੇ ਦੋਸਤਾਂ ਨਾਲ ਮਿਲ ਕੇ ਇਹ ਸਾਜ਼ਿਸ਼ ਘੜੀ ਜਾਂਦੀ ਹੈ, ਸੁਪਾਰੀ ਦਿੱਤੀ ਜਾਂਦੀ ਹੈ। ਫਿਰ ਇਹ ਸਭ ਹੋ ਜਾਂਦਾ ਵਿਆਹ ਦੇ ਸਿਰਫ ਇੱਕ ਹਫ਼ਤੇ ਦੇ ਅੰਦਰ ਹੀ। ਹਾਲੇ ਇਸ ਕੇਸ ਦੀ ਬਾਕੀ ਡਿਟੇਲ ਹੈ ਜਿਹੜੀ ਉਹ ਆਉਣੀ ਬਾਕੀ ਹੈ। ਜਦੋਂ ਉਹ ਡਿਟੇਲ ਪ੍ਰੋਪਰ ਆ ਜਾਊਗੀ ਤਾਂ ਅਸੀਂ ਇੱਕ ਹੋਰ ਵੀਡੀਓ ਤੁਹਾਡੇ ਸਾਹਮਣੇ ਇਸ ਕੇਸ ਦੇ ਨਾਲ ਰਿਲੇਟਡ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।